ਜੀ ਸਸਰੀਆ ਕਾਲ ਪੰਜਾਬੀ ਆ ਚੁ ਗਿਆ ਤੇ ਬਹੁਤ ਵੱਡੀ ਖਬਰ ਚਲੋ ਆਪਾਂ ਪਹਿਲਾਂ ਤੁਹਾਨੂੰ ਖਬਰ ਸੁਣਾਉਣੇ ਆਂਗੇ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਆ ਜਿਹੜਾ ਕਿ ਮੁੱਖ ਮੰਤਰੀ ਦੇ ਬੈਦ ਨੂੰ ਲੈ ਕੇ ਬਹੁਤ ਵੱਡੀ ਚਰਚਾ ਚੱਲੀ ਔਰ ਇਸ ਮੁੱਦੇ ਪ੍ਰਤੀ ਮ ਸੂਬਾ ਵੀ ਜਿਹੜੀ ਕਿ ਇੱਕ ਵੀਡੀਓ ਅਪਲੋਡ ਕੀਤੀ ਹੈ ਯਾਨੀ ਪੰਜਾਬ ਭਰ ਦੇ ਲੋਕਾਂ ਨੂੰ ਬਹੁਤ ਸਾਰੇ ਸਾਡੇ 90% ਲੋਕਾਂ ਨੂੰ ਕਹਿ ਸਕਦੇ ਆ ਇਹੋ ਹੀ ਲੱਗ ਰਿਹਾ ਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਈ ਆਮ ਖਾਸ ਦੀ ਚੀਜ਼ ਲੈ ਕੇ ਗਏ ਹੋਣਗੇ ਔਰ ਮਾਮਲਾ ਠੰਡਾ ਪੈ ਜਾਣਾ ਬਲਕਿ ਹੁਣ ਇੱਥੇ ਮਾਮਲਾ ਠੰਡਾ ਨਹੀਂ ਇਹ ਜਿਹੜਾ ਮਾਮਲਾ ਨਾ ਵੱਡੇ ਬਾਦਲ ਯਾਨੀ ਪ੍ਰਕਾਸ਼ ਸਿੰਘ ਬਾਦਲ ਤੱਕ ਪਹੁੰਚੂਗਾ ਕਿਉਂਕਿ ਜਦੋਂ ਕਾਲੀ ਦਲ ਦੀ ਸਰਕਾਰ ਰਹੀ ਉਹ ਸਰਕਾਰ ਦੇ ਹੁੰਦਿਆਂ ਦਾ ਜਿਹੜਾ ਕਿ ਇੱਕ ਮਾਮਲਾ ਸਾਹਮਣੇ ਆ ਗਿਆ ਸਵੇਰੇ ਵੀ ਮੈਂ ਇਤਜ਼ਾਮ ਉਹਦੇ ਵਿੱਚ ਵੀਡੀਓ ਦੇ ਅੰਦਰ ਧਰੀ ਆ ਕਿ ਪੰਜਾਬ ਦੇ ਲੋਕਾਂ ਨੂੰ ਅਸਲੀ ਸੱਚ ਆ ਜਿਹੜਾ ਉਹ ਸਾਹਮਣੇ ਮੰਦਾ ਜਾਵੇ ਜਿਹੜੀ ਹੁਣ ਗੱਲ ਮੈਂ ਤੁਹਾਡੇ ਸਾਹਮਣੇ ਤਰਨ ਜਾ ਰਿਹਾ ਇੱਕ ਬਹੁਤ ਵੱਡਾ ਮਾਮਲਾ ਬਹੁਤ ਵੱਡਾ ਛੋਟਾ ਮੋਟਾ ਵੀ ਨਹੀਂ ਹੈ ਕਿਉਂਕਿ ਪਹਿਲਾਂ ਤਾਂ ਗੱਲ ਚੱਲ ਰਹੀ ਸੀ 328 ਰੂਪਾਂ ਦੀ ਕਿ 328 ਰੂਪ ਕਿੱਥੋਂ ਦੇ ਗੁਰੂ ਸਾਹਿਬ ਦੇ ਔਰ ਹੁਣ ਉਹ ਮਾਮਲਾ ਉਸ ਤੋਂ ਵੀ ਦੇ ਚੀਦਾ ਹੋ ਚੁੱਕੇ ਔਰ ਉਸ ਤੋਂ ਵੀ ਵੱਡਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ ਜਿਹੜਾ ਕਿ ਪ੍ਰਕਾਸ਼ ਸਿੰਘ ਬਾਦਲ ਉਸ ਵਰਗਵਾਸ ਹੋ ਚੁੱਕਿਆ ਤਾਂ ਹੈ ਨਹੀਂ ਪਰ ਏਦਾ ਹਿਸਾਬ ਸੁਖਬੀਰ ਸਿੰਘ ਬਾਦਲ ਦੇਣਗੇ ਕਿਉਂਕਿ ਜਿਹੜੀ ਖਬਰ ਨੇ ਅਸਲ ਦੇ ਵਿੱਚ ਤਾਂ ਥੱਲੀ ਬਚਾਈ ਆ ਨਾ ਪੰਜਾਬ ਦੇ ਅੰਦਰ ਔਰ ਹੁਣ ਪੰਜਾਬ ਦੇ ਅੰਦਰ ਇਸ ਬਹੁਤ ਵੱਡੇ ਮਾਮਲੇ ਦੇ ਨਾਲ ਇੱਕ ਬਹੁਤ ਵੱਡੀ ਨਾਲ ਤਰਥੱਲੀ ਵੀ ਮੱਚੂਗੀ ਕਿਉਂਕਿ ਤਰਥੱਲੀ ਮੱਚਣੀ ਤਾਂ ਤੈ ਹੈ ਪਹਿਲਾਂ ਤਾਂ ਜੀ 328 ਰੁਪਿਆਂ ਦਾ ਮਾਮਲਾ ਚੱਲ ਰਿਹਾ ਸੀ ਹੁਣ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ ਉਸ ਵਕਤ ਦੇ ਅੰਦਰ ਜਦੋਂ ਗੁਰੂ ਸਾਹਿਬ ਨੂੰ ਸਭ ਤੋਂ ਵੱਡੀ ਥੇਸ ਪਹੁੰਚਾਈ ਗਈ ਔਰਿੰਦਰਾ ਗਾਂਧੀ ਨੇ ਇਸ ਮਾਮਲੇ ਦੇ ਅੰਦਰ ਯਾਨੀ ਉਸ ਵਕਤ ਤੋਂ ਸ਼ਾਮਲ ਸਨ ਇਹ ਗੱਲ ਮੈਂ ਸਵੇਰ ਵਾਲੀ ਵੀਡੀਓ ਦੇ ਅੰਦਰ ਵੀ ਰਿਕਾਰਡ ਕੀਤੀ ਹੈ ਉਸ ਵਕਤ ਇੰਦਰਾ ਗਾਂਧੀ ਉਸ ਮਾਮਲੇ ਦੇ ਅੰਦਰ ਓਨੀ ਭਾਗੀਦਾਰ ਉਹ ਵੀ ਹੈ ਕਿਉਂਕਿ ਜਦੋਂ ਕਾਲ ਤਖਤ ਤੇ ਅਟੈਕ ਹੁੰਦਾ 1984 ਦੇ ਅੰਦਰ ਉਸ ਟਾਈਮ ਦੇ ਵਿੱਚ ਬਹੁਤ ਵੱਡੀ ਬੇਅਦਵੀ ਗੁਰੂ ਦੀ ਹੋ ਚੁੱਕੀ ਹੈ ਤਾਂ ਤੁਸੀਂ ਕਹੋਗੇ ਕਿ ਕਿਹੜੀ ਬੇਅਦਬੀ ਦੀ ਗੱਲ ਕਰ ਰਿਹਾ ਮੈਂ ਇਹ ਬਰਗਾੜੀ ਵਾਲੇ ਕਾਂਡ ਬਾਈਬਲ ਕਲਾ ਵਾਲੇ ਕਾਂਡਾਂ ਦੀ ਗੱਲ ਨਹੀਂ ਉਹ ਤਾਂ ਸਾਰਾ ਪੰਜਾਬੀ ਜਾਣਦਾ ਪਰ ਜਿਹੜੇ ਭਾਈ 14 ਹੁਕਮਨਾਮੇ 14 ਹੁਕਮਨਾਮੇ ਨੇ ਗੁਰੂ ਸਾਹਿਬ ਦੇ ਔਰ ਦੂਜੇ ਪਾਸੇ ਇੱਕ ਸੁਨਹਿਰੀ ਪੋਥੀ ਹੈ ਜਿਹੜੀ ਗੁਰੂ ਦੇ ਹੱਥਾਂ ਦੇ ਨਾਲ ਲਿਖੀ ਹੋਈ ਹੈ ਉਹ ਉਹਦੇ ਵਿੱਚ ਗਾਇਬ ਹੋਈ ਹੈ ਤੇ ਹੁਣ ਤੁਹਾਨੂੰ ਮੈਂ ਦੱਸੂਗਾ ਕਿ ਗਾਇਬ ਕਿਵੇਂ ਹੋਈ ਹੈ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਦੋਸਾ ਖਾਨੇ ਦੇ ਵਿੱਚੋਂ ਬਹੁਤ ਜ਼ਿਆਦਾ ਕਹਿ ਸਕਦੇ ਵੱਡੀ ਮਾਤਰਾ ਦੇ ਵਿੱਚ ਹੀਰੇ ਗਾਉ ਕਰ ਦਿੱਤੇ ਗਏ ਨੇ ਪਰ ਹੁਣ ਭਗਵੰਤ ਮਾਨ ਜਿਹੜਾ ਚਿੱਠਾ ਲੈ ਕੇ ਪਹੁੰਚ ਇੰਨਾ ਸਾਰੇ ਗੱਲਾਂ ਦਾ ਹੁਣ ਜਵਾਬ ਕੌਣ ਦੇਊਗਾ ਕਿਉਂਕਿ ਸਰਕਾਰ ਤਾਂ ਅਕਾਲੀਆਂ ਦੀ ਸੀ ਸੁਖਬੀਰ ਸਿੰਘ ਬਾਦਲ ਅੱਜਕੱਲ ਆਪਣੀ ਸਰਕਾਰ ਬਣਾਉਣ ਤੇ ਲੱਗੇ ਨੇ ਇੱਕ ਪਾਸੇ ਪੰਜਾਬ ਦੇ ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਨੇ ਹਰ ਪਾਸੇ ਹਰ ਸਟੇਜ ਦੇ ਉੱਤੇ ਮੱਘੀ ਮੇਲੇ ਦੇ ਉੱਤੇ ਵੀ ਦੇਖੋਗੇ ਉਹਨਾਂ ਦਾ ਇੱਕੋ ਹੀ ਸਰਬਿਆਨ ਸੀ ਕੋਈ ਪੰਜਾਬ ਦਾ ਮੁੱਦਾ ਨਹੀਂ ਹੈ ਕਿਉਂਕਿ ਪੰਜਾਬ ਦੇ ਲੋਕ ਅਕਸਰ ਇਹਨਾਂ ਨੂੰ ਜਾਣਗੇ ਆ ਉਹ ਕਹਿੰਦੇ ਨੇ ਸਾਡੀ ਪੰਜਾਬ ਦੇ ਅੰਦਰ ਸਰਕਾਰ ਬਣਾ ਦਿਓ ਮਸਲਾ ਕੀ ਹੈ ਸਾਰਾ ਸਰਕਾਰ ਬਣਾਉਣ ਦਾ ਕਿ ਅਸੀਂ ਪੰਜਾਬ ਦੇ ਉਹਨਾਂ ਅਫਸਰਾਂ ਤੋਂ ਔਰ ਉਹਨਾਂ ਲੋਕਾਂ ਤੋਂ ਬਦਲੇ ਲਵਾਂਗੇ ਜਿਨ੍ਹਾਂ ਨੇ ਸਾਡਾ ਮਜੂਤੀਆ ਚੱਕ ਲਿਆ ਔਰ ਸਾਡੇ ਉੱਤੇ ਬੇਅਦਵੀ ਦੇ ਦੋਸ਼ ਲਾਈ ਜਾਂਦੇ ਨੇ ਔਰ ਸਾਦਾ ਜਿਹੜਾ ਕਿ ਪੋਰਖਰਨ ਦਾ ਕੰਮ ਕਰ ਰਹੇ ਨੇ ਉਹਨਾਂ ਦੇ ਵਿੱਚੋਂ ਚਾਹੇ ਦਾ ਮੁੱਖ ਮੰਤਰੀ ਹੋਵੇ ਚਾਹੇ ਵੱਡੇ ਅਫਸਰ ਹੋਣ ਇਹ ਗੱਲਾਂ ਨੂੰ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਉਸ਼ਾਰਿਆ ਜਾ ਰਿਹਾ ਕਿ ਬੇਅਦਵੀ ਬਾਦਲਾਂ ਨੇ ਕੀਤੀ ਆ ਬਹੁਤ ਸਾਰੀ ਸਿੱਖ ਕੌਮ ਜਿਹੜੀ ਕਿ ਮੁੱਖ ਮੰਤਰੀ ਦੇ ਸਮਰਥਨ ਦੇ ਵਿੱਚ ਆ ਗਈ ਹੈ ਨਾ ਐਸੇ ਕਰਕੇ ਚਰਚਾ ਚੱਲ ਰਹੀ ਸੀ ਕਹਿੰਦੇ ਕਾਲੇ ਬੈਗ ਦੇ ਅੰਦਰ ਐਸਾ ਕੀ ਹੈ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਤੱਕ ਪ੍ਰਕਾਸ਼ ਸਿੰਘ ਬਾਦਲ ਤੱਕ ਉਹ ਪੁਰਾਣੇ ਚਿੱਠੇ ਖੁੱਲ ਕੇ ਰੱਖ ਦਿੱਤੇ ਨੇ ਅਕਾਲ ਤਰਤ ਸਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹ ਵੀ ਇਸ ਗੱਲ ਨੂੰ ਭਲੀ ਭਾਂਤੀ ਜਾਣ ਚੁੱਕੇ ਨੇ ਕਿ ਮਾਮਲਾ ਦਰਸਾਲ ਦੇ ਵਿੱਚ ਗੜਬੜ ਹੈ ਕਿਉਂਕਿ ਖੁਦ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਆਇਆ ਸੀ ਬਾਦਨਾ ਵਿਰੁੱਧ ਐਸੇ ਕਰਕੇ ਤੁਹਾਨੂੰ ਉਹ ਬਿਆਨ ਸਲਾਕੇ ਔਰ ਤੁਹਾਨੂੰ ਇਹ ਗੱਲ ਕਹੀ ਸੀ ਕਿ ਕੁਲਦੀਪ ਸਿੰਘ ਗੜਗੱਜ ਦੀ ਸੋਹਬੀਰ ਸਿੰਘ ਬਾਬਲ ਛੁੱਟੀ ਕਰਨਗੇ ਪਰ ਚਰਚਾ ਤਾਂ ਦੀ ਚੱਲ ਵੀ ਪਈ ਹੈ ਪੰਜਾਬ ਦੇ ਵਿੱਚ ਕਿ ਜਿਹੜੇ ਸਰਬੀਰ ਸਿੰਘ ਬਾਦਲ ਹਨ ਨਾ ਉਹ ਦਰਅਸਲ ਦੇ ਵਿੱਚ ਜਥੇਦਾਰ ਭਾਣਨ ਤੇ ਲੱਗੇ ਨਹੀਂ ਕਿ ਸਾਡਾ ਜਥੇਦਾਰ ਬਦ ਬਹਿ ਜਾਵੇ ਕਿਤੇ ਇਹ ਨਾ ਹੋਵੇ ਮੁੱਖ ਮੰਤਰੀ ਦੀ ਜਿਹੜੀ ਰਣਨੀਤੀ ਹੈ ਉਹਦੇ ਵਿੱਚ ਇਹ ਸਾਰੇ ਫਸਣਗੇ ਕਿਉਂਕਿ ਲੱਗਦਾ ਸੀ ਲੋਕਾਂ ਨੂੰ ਕਿ ਮੁੱਖ ਮੰਤਰੀ ਨਰਮ ਜਾਂ ਪੈ ਗਿਆ ਪਰ ਭਾਈ ਨਰਮ ਨਹੀਂ ਉਹ ਗੁਰੂ ਦਾ ਅਸਥਾਨ ਹੈ ਉੱਥੇ ਜਾ ਕੇ ਸਾਰੇ ਨਰਮ ਪੈ ਜਾਂਦੇ ਨੇ ਪਰ ਇੱਕ ਪਾਸੇ ਗੜਗੱਜ ਤਾਂ ਵੀ ਹੋਈ ਵੀ ਯਾਰ ਦੇਖਿਆ ਤੁਸੀਂ ਜਿਹੜਾ ਮੁੱਖ ਮੰਤਰੀ ਨੂੰ ਐਂ ਉਂਗਲਾਂ ਦਿਖਾਦ ਕਰਕੇ ਗੱਲ ਕਰਦਾ ਸੀ ਉਹੀ ਕੁਲਦੀਪ ਸਿੰਘ ਗੜਗੱਜ ਬੜੀ ਸ਼ਾਂਤੀਪੂਰਵਕ ਉਹਨਾਂ ਨੇ ਗੱਲਾਂ ਕੀਤੀਆਂ ਯਾਨੀ ਉਹਨਾਂ ਨੂੰ ਪਤਾ ਚੱਲ ਗਿਆ ਕਿ ਮਾਮਲਾ ਬੜਾ ਗੰਭੀਰ ਹੋਣ ਵਾਲਾ ਤੇ ਮਾਮਲਾ ਲੰਮਾ ਚੱਲੂਗਾ ਕਿਉਂਕਿ ਇਹ ਆਮ ਖਾਸ ਦੀ ਗੱਲ ਨਹੀਂ ਹੈ ਜਿਹੜੇ 328 ਰੁਪਏ ਦੀ ਗੱਲ ਚੱਲ ਰਹੀ ਹੈ ਨਾ ਉਹ ਤਾਂ ਦਰਾਂ ਸੱਦ ਦੇ ਵਿੱਚ ਪ੍ਰੈਸ ਦੇ ذریعے ਛਾਪੇ ਹੋਏ 1978 ਤੋਂ ਲੈ ਕੇ 98 ਤੱਕ ਤੇ ਜਿਹੜੇ ਗੱਲਾਂ ਮੈਂ ਕਰ ਰਿਆ ਉਹ ਜਿਹੜੇ 14 ਹੁਕਮਨਾਮੇ ਨੇ ਤੇ ਇੱਕ ਗੁਰੂ ਸਾਹਿਬ ਦੀ ਪੋਥੀ ਲਿਖੀ ਹੋਈ ਹੈ ਨਾ ਜਿਹੜੀ ਉਹ ਭਾਈ ਸੁਨਹਿਰੀ ਅੱਖਰਾਂ ਦੇ ਵਿੱਚ ਲਿਖੀ ਹੈ ਤਾਂ ਜਿਵੇਂ ਜਿਵੇਂ ਕਾਲੇ ਬੈਗ ਦੇ ਪੰਨੇ ਫਰੋਲੇ ਜਾਣਗੇ ਉਦਾਂ ਉਦਾਂ ਸਾਰਿਆਂ ਦਾ ਚਿੱਠਾ ਖੁੱਲਦਾ ਜਾਊਗਾ ਕਿਉਂਕਿ ਕੱਲੀਆਂ ਗੋਲਕਾਂ ਨੂੰ ਲੈ ਕੇ ਜਾਂ ਕੱਲੀ ਐਸਜੀ ਪੀਸੀ ਨੂੰ ਲੈ ਕੇ ਨਹੀਂ ਉਹ ਤਾਂ ਨਿਸ਼ਾਨਾ ਹੀ ਸੁਖਵੀਰ ਸਿੰਘ ਬਾਦਲ ਨੂੰ ਬਣਾਈ ਬੈਠੇ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿ ਕਿ ਉਹਨਾਂ ਨੂੰ ਪਤਾ ਪੰਜਾਬ ਦੇ ਅੰਦਰ ਜਿਹੜੀ ਉਹਨਾਂ ਦੀ ਸਰਕਾਰਾਂ ਦੇ ਅੰਦਰ ਅੱਗ ਲੱਗੀ ਔਰ ਬੇਅਦਬੀਆਂ ਹੋਈਆਂ ਇਹਨੂੰ ਪੰਜਾਬ ਦਾ ਹਰ ਸਿੱਖ ਨੌਜਵਾਨ ਆ ਗੈਰ ਸਿੱਖ ਨੌਜਵਾਨ ਇੱਥੋਂ ਤੱਕ ਕਿ ਜਿਹੜੇ ਸਾਫਕਾ ਜ਼ਥੇਦਾਰ ਉਸੇ ਕਾਲ ਤੱਕ ਦੇ ਉਹ ਵੀ ਕਹਿ ਰਹੇ ਇਹ ਕਹਿੰਦੇ ਜੀ ਸਾਰਾ ਕੁਝ ਇਹਨਾਂ ਦੇ ਸਰਪੰਚਾਂ ਸੋ ਜਿਹੜੀਆਂ ਹੁਣ ਇਹ ਗੱਲਾਂ ਵੀ ਨਾ ਇਹ ਹੁਣ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਆਉਣਗੇ ਜਾਣਗੀਆਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਚੇ ਪੈਰਾਂ ਦੇ ਨਾਲ ਨਹੀਂ ਤੁਰੇ ਉਦੇ ਵਿੱਚ ਉਹਨਾਂ ਨੂੰ ਵੀ ਪਤਾ ਸੀ ਕਿ ਜੇਕਰ ਮੈਂ ਕੋਈ ਤੱਥ ਪੇਸ਼ ਨਾ ਕਰ ਪਾਇਆ ਤਾਂ ਫਿਰ ਮੇਰੀ ਵੀ ਵੇਜਤੀ ਹੋਣੀ ਹੈ ਉਹਦੀ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਦਾ ਮੁੱਖ ਮੰਤਰੀ ਦੀ ਜ਼ਫੇਦਾਰ ਨਾਲ ਕੋਈ ਦੁਸ਼ਮਣੀ ਨਹੀਂ ਉਹਨੂੰ ਵੀ ਪਤਾ ਕਿਹਦਾ ਮੋਹਰਾ ਬਣਾਇਆ ਗਿਆ ਅਸਲੀਅਤ ਜਿਹੜੀ ਪਿੱਛੇ ਉਹ ਸੁਖਵੀਰ ਸਿੰਘ ਬਾਦਲ ਨੇ ਉਹਦਾ ਨਹੀਂ ਬੰਦੂਕ ਜਿਹੜਾ ਕਿ ਜ਼ਫੇਦਾਰ ਦੇ ਮੋਢੇ ਤੇ ਧਰੀ ਸੀ ਸੁਖਵੀਰ ਸਿੰਘ ਬਾਦਲ ਦਾ ਕਾਲਾ ਚਿੱਠਾ ਤੁਹਾਡੇ ਸਾਹਮਣੇ ਖਲੂਆ ਲੋਗੇ ਚੀਕ ਚੀਕ ਕੇ ਲੋਕ ਔਰ ਪੰਜਾਬ ਦੀ ਸਿੱਖ ਕੌਮ ਕਹਿ ਰਹੀ ਹੈ ਕਹਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਮਿਲਦੀ ਮੰਦੀਪ ਸਿੰਘ ਮੰਨਾ ਦੀ ਇੰਟਰਵਿਊ ਹੋ ਰਹੀਆਂ ਨੇ ਕਈ ਵੱਖ-ਵੱਖ ਚੈਨਲਾਂ ਦੇ ਉੱਤੇ ਉਹ ਕੀ ਕਹਿੰਦੇ ਆ ਜੀ ਉਹ ਵੀ ਇਹੀ ਗੱਲ ਕਹਿੰਦੇ ਨੇ ਕਹਿੰਦੇ ਜਦੋਂ ਵੱਡਾ ਬਾਦਲ ਸੀ ਉਹਨਾਂ ਦੀ ਸਰਕਾਰ ਰਹੀ ਤੇ ਬਰਗਾੜੀ ਦੇ ਵਿੱਚ ਕਾਂਡ ਹੁੰਦਾ ਖਾਲਸਾ ਗੁਰਦੀਪ ਸਿੰਘ ਬਾਦਲ ਉਸ ਗੱਲ ਨੂੰ ਮੰਨਿਆ ਉਸੇ ਕਾਲ ਤੱਕ ਦੇ ਕਿ ਹਾਂ ਅਸੀਂ ਕਰਵਾਈ ਹੈ ਫਿਰ ਅੱਗੋ ਜਫੇਦਾਰ ਪੁੱਛਦਾ ਕਹਿੰਦਾ ਜਿਹੜੀ ਗੋਲੀ ਚੱਲੀ ਸੀ ਦੋ ਬੰਦੇ ਮਾਰੇ ਗਏ ਸਿੱਖ ਨੰਦ ਬਣ ਉਹ ਤੁਹਾਡੀ ਵਜ੍ਹਾ ਨਾਲ ਮਾਰੇ ਗਏ ਫੇਰ ਕਹਿੰਦਾ ਹਾਂਜੀ ਉੱਥੇ ਹਾਂਜੀ ਕਿਹਾ ਯਾਨੀ ਹਾਮੀ ਭਰੀ ਐ ਤੇ ਫੇਰ ਜਿਹੜੇ ਦੋਸ਼ ਨੇ ਉਹ ਕਿਉਂ ਨਹੀਂ ਲੱਗਣਗੇ ਤਾਂ ਲੋਕ ਕਹਿੰਦੇ ਮਨਦੀਪ ਸਿੰਘ ਮਨਨ ਨੇ ਕਿਹਾ ਕਹਿੰਦਾ ਹੁਣ ਸੁਖਵੀਰ ਬਾਦਲ ਨੂੰ ਤੇ ਬਾਕੀ ਦੇ ਜਿਹੜੇ ਤੁਹਾਡੇ ਦੋਸ਼ੀ ਉਹਨਾਂ ਨੂੰ ਨਾਲ ਪਾਲਵ ਕਿਉਂ ਨਹੀਂ ਕਰਦੇ ਤਲਾ ਮੁੱਖ ਮੰਤਰੀ ਕੋ ਦਿਖਦਾ ਹੈ ਬਈ ਸੋ ਇਹ ਗੱਲਾਂ ਪੰਜਾਬ ਪੱਦਰ ਤੇ ਉੱਤੇ ਚੱਲਣਗੀਆਂ ਕਿ ਜਿਹੜੇ ਹੁਣ ਮਾਮਲੇ ਨੇ ਪੁਰਾਣੇ ਗੁਰੂ ਸਾਹਿਬ ਦੇ ਹੱਥੀ ਲਿਖੇ ਹੋਏ 14 ਹੁਕਮਨਾਮਿਆਂ ਨੂੰ ਲੈ ਕੇ ਔਰ ਇੱਕ ਸੁਨੇਹਰੀ ਪੋਥੀ ਆ ਲਿਖੀ ਹੋਈ ਗੁਰੂ ਗੋਬਿੰਦ ਸਿੰਘ ਦੇ ਹੱਥਾਂ ਦੀ ਹੈ ਕਿ ਉਹ ਮੈਨੂੰ ਨਹੀਂ ਰੱਖਦੀ ਸਾਡੇ ਲਈ ਔਰ ਦੂਜੇ ਪਾਸੇ ਭਾਈ ਜਿਹੜੇ ਹੀਰੇ ਚੋਰੀ ਹੋਏ ਨੇ ਤੋਸਾ ਖਾਨੇ ਦੇ ਵਿੱਚੋਂ ਉਸੇ ਵਕਤ ਹੋਇਆ ਜਦੋਂ ਬਲੂ ਸਟਾਰ ਹੋਇਆ ਫਿਰ ਕਹਿੰਦੇ ਜੀ ਇਹ ਤਾਂ ਫੌਜ ਲੈ ਗਈ ਆ ਫੌਜ ਨਹੀਂ ਹੁਣ ਇੱਥੋਂ ਹੀ ਨਿਕਲਣਗੇ ਐਸਡੀਪੀਸੀ ਦੇ ਅੰਦਰੋਂ ਇਹਦੀ ਜਦੋਂ ਇਨਕੁਆਰੀ ਹੋਊਗੀ ਨਾ ਉਦੋਂ ਤੁਹਾਡੇ ਸਾਹਮਣੇ ਕਲਾ ਕਲਾ ਤੱਥ ਆਊਗਾ ਤੇ ਵੱਡੇ ਵੱਡੇ ਬੁੱਧੀਜੀਵੀ ਇਸ ਗੱਲ ਨੂੰ ਚੀਕ-ਚੀਕ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਹਿ ਰਹੇ ਨੇ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ ਕਮੈਂਟ ਜਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ